ਲਾਈਟ ਵੀ ਨਹੀਂ ਆ ਫੜੇ, ਚੱਲ ਗਿਆ ਲਾਈਵ।
ਈਟੀਟੀ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਣ ਕਿ ਉਹਨਾਂ ਦੀ ਜਿਹੜੀ ਆਵਾਜ਼ ਹੈ ਸਾਡੀ ਉਹਨਾਂ ਤੱਕ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਪਹੁੰਚ ਰਹੀ ਹੈ। ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਕਾਫੀ ਕੁਝ ਗਰੁੱਪਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ ਹੋਵੇਗਾ, ਪਰ ਅਸੀਂ ਵਾਰ-ਵਾਰ ਇੱਕੋ ਹੀ ਗੱਲ ਤੁਹਾਡੇ ਨਾਲ ਕਰਦੇ ਹਾਂ ਕਿ ਗਰੁੱਪਾਂ ਦੇ ਸੰਘਰਸ਼ ਨੂੰ ਛੱਡ ਕੇ ਜ਼ਮੀਨੀ ਸੰਘਰਸ਼ ਦੇ ਵਿੱਚ ਯੂਨੀਅਨ ਦਾ ਸਾਥ ਦਿਓ, ਤਾਂ ਜੋ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਆਪਦੇ ਸਕੂਲਾਂ ਦੇ ਆ ਸਫ਼ਰ ਜਿਹੜਾ ਉਹ ਤੈਅ ਕਰ ਸਕੀਏ। ਤਾਂ ਸਾਥੀਓ, ਅਸੀਂ ਵਾਰ-ਵਾਰ ਕੇਡਰ ਨੂੰ ਅਪੀਲ ਕਰ ਰਹੇ ਸੀ ਵੀ ਕੇਡਰ ਇੱਥੇ ਪਹੁੰਚੇ, ਕੇਡਰ ਇੱਥੇ ਪਹੁੰਚੇ, ਪਰ ਗਿਣਤੀ ਜਿਹੜੀ ਸੀ ਉਹ ਹੀ ਉਹ ਤੀਹ ਤੋਂ ਚਾਲੀ ਸਾਥੀਆਂ ਦੀ ਸੀ। ਪਰ ਸਾਥੀਓ, ਉਹਨਾਂ ਭੈਣਾਂ ਦੇ ਜਜ਼ਬੇ ਨੂੰ ਸਲਾਮ ਹੈ ਜਿਹੜੀਆਂ ਭੈਣਾਂ ਸਾਡੀਆਂ ਰਾਤ ਦੇ ਸਮੇਂ ਨੂੰ ਨਾ ਦੇਖਦੇ ਹੋਏ, ਠੰਡ ਦੀ ਪਰਵਾਹ ਨਾ ਕਰਦੇ ਹੋਏ, ਉਹਨਾਂ ਨੇ ਡੀਪੀਆਈ ਦਾ ਗੇਟ ਜਿਹੜਾ ਉਹ ਨਹੀਂ ਛੱਡਿਆ ਔਰ ਰਾਤ ਦੇ ਸਮੇਂ ਇੱਥੇ ਸੋਣਾ ਜਿਹੜਾ ਉਹ ਸ਼ੁਰੂ ਕੀਤਾ। ਇਹ ਧਰਨੇ ਦਾ ਇੱਕ ਜਿਹੜਾ ਪ੍ਰੋਸੈਸ ਸੀ ਉਹ ਸਾਡੀਆਂ ਭੈਣਾਂ ਦਾ ਉਹ ਸ਼ੁਰੂ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਅਸੀਂ ਵੀ ਆਵਦੇ ਭਰਾਵਾਂ ਦੇ ਨਾਲ ਜਿਹੜਾ ਹੈ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਨੂੰ ਪੂਰਾ ਤੋੜ ਤੱਕ ਚੱਲਣ ਦੀ ਕੋਸ਼ਿਸ਼ ਕਰਾਂਗੇ, ਔਰ ਉਹਨਾਂ ਦਾ ਜਿਹੜੀ ਉਹ ਕੋਸ਼ਿਸ਼ ਸੀ ਅੱਜ ਉਹ ਸਫਲ ਹੁੰਦੀ ਨਜ਼ਰ ਆਈ। ਅੱਜ ਉਹਨਾਂ ਭੈਣਾਂ ਦਾ ਪ੍ਰੈਸ਼ਰ ਵੀ ਜਿਹੜਾ ਉਹ ਮੀਟਿੰਗ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਅੱਜ ਜੋ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਯੂਨੀਅਨ ਨੇ ਸਕੱਤਰ ਮੈਡਮ ਦੇ ਨਾਲ, ਦੇਖੋ ਅੱਜ ਜਿਹੜੀ ਮੀਟਿੰਗ ਹੋਈ ਲਗਭਗ ਪੰਦਰਾਂ ਤੋਂ ਪੰਦਰਾਂ ਮਿੰਟ ਦੀ ਜਿਹੜੀ ਮੀਟਿੰਗ ਹੋਈ, ਪੰਦਰਾਂ ਤੋਂ ਵੀਹ ਮਿੰਟ ਦੀ, ਸਕੱਤਰ ਮੈਡਮ ਦੇ ਨਾਲ ਅੱਜ ਸਾਰੀਆਂ ਮੰਗਾਂ ਜਿਹੜੀਆਂ ਯੂਨੀਅਨ ਦੀਆਂ ਸੀ ਉਹਨਾਂ ਨੂੰ ਖੋਲ੍ਹ ਕੇ ਜਿਹੜਾ ਉਹ ਸਕੱਤਰ ਮੈਡਮ ਦੇ ਨਾਲ ਡਿਸਕਸ ਕੀਤਾ ਗਿਆ। ਭਾਵੇਂ ਉਹ ਮੰਗ ਨੋਟ ਜੁਆਇਨਿੰਗ ਡਾਟੇ ਦੀ ਹੋਵੇ, ਭਾਵੇਂ ਉਹ ਹੈਂਡੀਕੈਪ ਪੋਰਟਲ ਦੀ ਹੋਵੇ, ਭਾਵੇਂ ਉਹ ਮੰਗ ਜਿਹੜੀ ਹੈ ਆਪਣੇ ਉਨੱਤੀ ਸੌ ਚੁਰਾਨਵੇਂ ਬੈਕਲੌਗ ਦੀ ਹੋਵੇ। ਤਾਂ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਜਲਦੀ ਹੀ ਆਪਦੀਆਂ ਪੋਸਟਾਂ ਦੇ ਸੰਬੰਧ ਵਿੱਚ ਕੁਝ ਨਾ ਕੁਝ ਜਲਦੀ ਦੇਖਣ ਨੂੰ ਮਿਲੇਗਾ, ਪਰ ਇਸ ਵਾਸਤੇ ਤੁਹਾਨੂੰ ਜਿਹੜਾ ਉਹ ਇਕੱਠ ਹੈ ਉਹ ਇੱਥੇ ਕਰਨਾ ਪਏਗਾ, ਕਿਉਂਕਿ ਜੇਕਰ ਇਹ ਤੀਹ ਚਾਲੀ ਸਾਥੀ ਹੀ ਲੜਦੇ ਰਹਿਣਗੇ ਤਾਂ ਉਹਨਾਂ ਨੂੰ ਜਿਹੜਾ ਸਮਾਂ ਉਹ ਲੱਗ ਸਕਦਾ ਹੈ। ਪਰ ਗਰੁੱਪਾਂ ਦੇ ਵਿੱਚ ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਵੀ ਬੰਦ ਬੂਹਿਆਂ ਦੇ ਅੱਗੇ ਸੌਣ ਨਾਲ ਕਦੇ ਕੁਝ ਨਹੀਂ ਹੁੰਦਾ। ਤਾਂ ਵੇਖੋ, ਅੱਜ ਬੰਦ ਬੂਹਿਆਂ ਦਾ ਪ੍ਰੈਸ਼ਰ ਜਿਹੜਾ ਹੈ ਉਹ ਮੀਟਿੰਗ ਨੂੰ ਇੱਕ ਸੁਖਾਵੇਂ ਮਾਹੌਲ ਦੇ ਵੱਲ ਲੈ ਗਿਆ ਔਰ ਜਿਹੜੇ ਸਾਥੀ ਧਰਨੇ ਦੇ ਉੱਤੇ ਪੁੱਜੇ ਉਹਨਾਂ ਦਾ ਜਿਹੜਾ ਸਾਥ ਸੀ, ਅੱਜ ਉਹਨਾਂ ਦੇ ਸਾਥ ਦੇ ਸਦਕਾ ਅੱਜ ਕਮੇਟੀ ਨੇ ਜਿਹੜੀ ਮੀਟਿੰਗ ਕੀਤੀ ਸਿੱਖਿਆ ਸਕੱਤਰ ਜੀ ਦੇ ਨਾਲ, ਉਹਨਾਂ ਨੇ ਆਪਣਾ ਸਾਰਾ ਪੱਖ ਅੱਜ ਸੁਣਿਆ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਤੁਹਾਡੀ ਫਾਈਲ ਦੀ ਜਿਹੜੀ ਨੋਟਿੰਗ ਹੈ ਉਹ ਅਸੀਂ ਲਗਾ ਕੇ ਜਿਹੜੀ ਹੈ ਉਹ ਭੇਜ ਦਿੱਤੀ ਹੈ ਔਰ ਜਲਦੀ ਤੁਹਾਨੂੰ ਤੁਹਾਡੀਆਂ ਪੋਸਟਾਂ ਦੇ ਜੋ ਰਹਿੰਦਾ ਪ੍ਰੋਸੈਸ ਹੈ ਚੱਲਦਾ ਹੋਇਆ ਉਹ ਤੁਹਾਨੂੰ ਦਿਖੇਗਾ। ਤਾਂ ਸਾਥੀਓ, ਜੇਕਰ ਤੁਸੀਂ ਵਾਕਿਆ ਹੀ ਆਪਦੀਆਂ ਪੋਸਟਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਉਣਾ ਚਾਹੁੰਦੇ ਹੋ, ਜਲਦੀ ਤੋਂ ਜਲਦੀ ਤੁਸੀਂ ਸਕੂਲਾਂ ਦਾ ਸਫ਼ਰ ਤੈਅ ਕਰਨਾ ਚਾਹੁੰਦੇ ਹੋ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਥੇ ਆਪਦੀ ਸੰਖਿਆ ਨੂੰ ਵਧਾਉਣਾ ਪਏਗਾ। ਤਾਂ ਯੂਨੀਅਨ ਦੇ ਵੱਲੋਂ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਸੋਮਵਾਰ ਤੋਂ ਇੱਥੇ ਘੱਟੋ ਘੱਟ ਜਿਹੜਾ ਹੈ ਉਹ ਸੌ ਤੋਂ ਡੇਢ ਸੌ ਬੰਦੇ ਦਾ ਇਕੱਠ ਜਿਹੜਾ ਉਹ ਪੱਕਾ ਕਰੋ, ਤਾਂ ਜੋ ਭਰਤੀ ਦਾ ਪ੍ਰੋਸੈਸ ਜਲਦੀ ਤੋਂ ਜਲਦੀ ਸ਼ੁਰੂ ਹੋ ਸਕੇ, ਕਿਉਂਕਿ ਇਹ ਚਾਲੀ ਬੰਦਿਆਂ ਦਾ ਪ੍ਰੈਸ਼ਰ ਸੀ ਜਿਹੜਾ ਅੱਜ ਸਾਰੇ ਪ੍ਰਸ਼ਾਸਨ ਦੇ ਨਾਲ ਡੀਸੀ ਮੈਡਮ ਵੱਲੋਂ ਵੀ ਔਰ ਸਿਵਲ ਪ੍ਰਸ਼ਾਸਨ ਵੱਲੋਂ ਵੀ ਔਰ ਉੱਥੋਂ ਦਾ ਜਿਹੜਾ ਸਕੱਤਰ ਮੈਡਮ ਵੱਲੋਂ ਵੀ ਆਪਣੀਆਂ ਸਾਰੀਆਂ ਮੰਗਾਂ ਨੂੰ ਸੁਣਿਆ ਗਿਆ ਔਰ ਜਿਹੜੀਆਂ ਮੰਗਾਂ ਦਾ ਹੱਲ ਕਰਨ ਦਾ ਜਿਹੜਾ ਆਸ਼ਵਾਸਨ ਆਪਾਂ ਨੂੰ ਦਿੱਤਾ ਗਿਆ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਤੁਹਾਡੀ ਫਾਈਲ ਦੀ ਜਿਹੜੀ ਨੋਟਿੰਗ ਲਗਾ ਕੇ ਉਹ ਪਰਸੋਨਲ ਨੂੰ ਔਰ ਡਿਫੈਂਸ ਨੂੰ ਭੇਜ ਦਿੱਤੀ ਗਈ ਹੈ ਔਰ ਜਲਦੀ ਜਦੋਂ ਹੀ ਉਧਰੋਂ ਪਰਮਿਸ਼ਨ ਆ ਜਾਂਦੀ ਹੈ ਮੰਡੇ ਜਾਂ ਅਗਲੇ ਕੁਝ ਦਿਨਾਂ ਦੇ ਵਿੱਚ, ਤਾਂ ਤੁਹਾਨੂੰ ਤੁਹਾਡਾ ਕੰਮ ਹੁੰਦਾ ਉਹ ਨਜ਼ਰ ਆਏਗਾ। ਤਾਂ ਸਾਥੀਓ, ਇੱਥੇ ਪਹੁੰਚੋ, ਕਿਉਂਕਿ ਤੁਹਾਡੇ ਪ੍ਰੈਸ਼ਰ ਦੇ ਸਦਕਾ ਹੀ ਅਸੀਂ ਤੁਹਾਨੂੰ ਵਾਰ-ਵਾਰ ਇੱਕੋ ਹੀ ਗੱਲ ਕਰਾਂ, ਤੁਹਾਡੀ ਗਿਣਤੀ ਦੇ ਸਦਕਾ ਹੀ ਜਿਹੜੀਆਂ ਇਹ ਪੋਸਟਾਂ ਤੁਹਾਨੂੰ ਮਿਲਣਗੀਆਂ ਔਰ ਜਿਹੜੀਆਂ ਇਹ ਫਾਈਲਾਂ ਜਿਹੜੀਆਂ ਥਾਂ-ਥਾਂ ਤੇ ਜਾ ਕੇ ਰੁਕ ਜਾਂਦੀਆਂ ਨੇ, ਇਹ ਫਾਈਲਾਂ ਤੁਹਾਡੀ ਗਿਣਤੀ ਹੀ ਉਹਨਾਂ ਨੂੰ ਜਲਦੀ ਤੋਂ ਜਲਦੀ ਪਾਸ ਕਰਾ ਸਕਦੀ ਹੈ। ਔਰ ਦੇਖੋ, ਤੁਹਾਡੇ ਅੱਗੇ ਫਿਰ ਯੂਨੀਅਨ ਦੀ ਬੇਨਤੀ ਹੈ ਕਿ ਸੋਮਵਾਰ ਤੋਂ ਇਸ ਧਰਨੇ ਦੀ ਗਿਣਤੀ ਜਿਹੜੀ ਹੈ ਸੌ ਤੋਂ ਪਲੱਸ ਕਰੋ, ਤਾਂ ਜੋ ਆਪਾਂ ਸਕੂਲਾਂ ਦਾ ਸਫ਼ਰ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਆਪਾਂ ਤੈਅ ਕਰ ਸਕੀਏ। ਅਗਲੀ ਜਾਣਕਾਰੀ ਸਾਥੀ ਸੁਰਿੰਦਰ ਕੁਮਾਰ ਅਬੋਹਰ ਤੋਂ।
ਸਾਰੇ ਹੀ ਉਨਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੀਟਿੰਗ ਦੇ ਸੰਬੰਧ ਦੇ ਵਿੱਚ ਸਾਥੀ ਅਸ਼ੋਕ ਜੀ ਨੇ ਅ, ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਦੱਸ ਦਿੱਤਾ ਗਿਆ ਹੈ। ਸਾਥੀਓ, ਕਮੈਂਟ ਦੇ ਵਿੱਚ ਵੀ ਬਹੁਤ ਸੇ ਸਾਥੀ ਤਰ੍ਹਾਂ ਤਰ੍ਹਾਂ ਦੇ ਸਵਾਲ ਕਰ ਰਹੇ ਨੇ। ਦੇਖੋ ਸਾਥੀਓ, ਫਾਈਲ ਜਿਹੜੀ ਗਈ ਹੈ ਉਹ ਸਾਰੀ ਭਰਤੀ ਦੀ ਗਈ ਹੈ। ਜਿੰਨੀਆਂ ਰਹਿੰਦੀਆਂ ਪੋਸਟਾਂ ਸੀਗੀਆਂ ਨਾ, ਸਾਰੀ ਦੀ ਸਾਰੀ ਦੀ ਹੀ ਸਾਰੀ ਗਈ ਹੈ ਔਰ ਸਾਰੀ ਦੀ ਸਾਰੀ ਹੀ ਵਾਪਸ ਆਉਣੀ ਹੈ, ਠੀਕ ਹੈ। ਪਰ ਮੈਂ ਉਹਨਾਂ ਭੈਣਾਂ ਅਤੇ ਵੀਰਾਂ ਨੂੰ ਅ, ਬਹੁਤ ਸਲਾਮ ਕਰਨਾ ਚਾਹੂੰਗਾ, ਉਹਨਾਂ ਨੂੰ ਸਲੂਟ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੱਥੇ ਦਿਨ ਅਤੇ ਰਾਤਾਂ ਗੇਟ ਦੇ ਦਫ਼ਤਰ ਦੇ ਸਾਹਮਣੇ ਰਾਤਾਂ ਸੋ ਕੇ, ਦਿਨੇ ਬਹਿ ਕੇ ਇੱਥੇ ਹੰਡਾਏ ਨੇ, ਜਿਨ੍ਹਾਂ ਦੇ ਅ, ਮਿਹਨਤ ਸਦਕਾ ਜਿਹੜੀ ਹੈ ਅੱਜ ਆਪਾਂ ਨੂੰ ਫਿਰ ਤੋਂ ਇੱਕ ਵਾਰ ਜਿਹੜਾ ਹੈ ਬੜਾ ਸਟਰੋਂਗ ਪੱਖ ਦੇ ਵਿੱਚ ਇਹ ਭਰੋਸਾ ਦਿਵਾਇਆ ਗਿਆ ਕਿ ਤੁਹਾਡਾ ਜਿਹੜਾ ਕੰਮ ਚੱਲ ਰਿਹਾ ਹੈ ਔਰ ਬੜੀ ਜਲਦੀ ਜਿਹੜਾ ਹੈ ਤੁਹਾਡਾ ਕੰਮ ਨਿਬੇੜ ਦਿੱਤਾ ਜਾਏਗਾ। ਪਰ ਸਾਥੀਓ, ਇੱਥੇ ਦੇਖੋ ਜੇਕਰ ਕੁਝ ਕੁ ਬੰਦਿਆਂ ਨਾਲ ਆਪਣਾ ਕੰਮ ਕਿੰਨਾ ਸਲੋ ਚੱਲ ਰਿਹਾ ਹੈ। ਤੇ ਮੈਂ ਸਾਰੇ ਸਾਥੀਆਂ ਨੂੰ ਇਹ ਉਮੀਦ ਅ, ਉਮੀਦ ਕਰਾਂਗਾ, ਸਾਰਿਆਂ ਤੋਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਸਾਥੀ ਜਿਹੜੇ ਨੇ ਇੱਥੇ ਆਪਣੀ ਗਿਣਤੀ ਨੂੰ ਮੇਨਟੇਨ ਕਰਨ। ਜਿਨ ਜਿੰਨੀ ਆਪਣੀ ਗਿਣਤੀ ਵਧੇਗੀ, ਉਨਾ ਹੀ ਸਮਾਂ ਜਿਹੜਾ ਹੈ ਆਪਣਾ ਪ੍ਰੋਸੈਸ ਨੂੰ ਜਿਹੜਾ ਹੈ ਉਹ ਘੱਟ ਲੱਗੇਗਾ ਅਤੇ ਆਪਾਂ ਜਲਦੀ ਹੀ ਸਕੂਲਾਂ ਦੇ ਵਿੱਚ ਪਹੁੰਚਾਂਗੇ। ਇੱਕ ਸਾਥੀਓ, ਤੁਹਾਨੂੰ ਪਤਾ ਹੈ ਅ, ਜਿਹੜੀ ਯੂਨੀਅਨ ਦੀ ਰੀੜ੍ਹ ਦੀ ਹੱਡੀ ਜਿਹੜੀ ਹੁੰਦੀ ਆ, ਉਹ ਇੱਕ ਫੰਡ ਹੁੰਦੀ ਹੈ, ਕਿਉਂਕਿ ਫੰਡ ਦੇ ਆਪਾਂ ਨੂੰ ਬਹੁਤ ਜ਼ਰੂਰਤ ਪੈਂਦੀ ਹੈ। ਜਿਹੜੇ ਭੈਣ ਵੀਰ ਇੱਥੇ ਬਹਿੰਦੇ ਨੇ, ਦਿਨੇ ਅਤੇ ਰਾਤਾਂ ਕੱਟਦੇ ਨੇ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਤਾਂ ਚੰਗੀ ਪਤਾ ਪਤਾ ਹੈ ਵੀ ਇੱਥੇ ਕਿੰਨੇ ਖਰਚੇ ਹੁੰਦੇ ਨੇ। ਮੀਟਿੰਗਾਂ ਦੇ ਵਿੱਚ ਵੀ ਜਾਣਾ ਹੁੰਦਾ ਹੈ, ਕਦੇ ਕਿਤੇ ਕਦੇ ਕਿਤੇ, ਸਾਥੀਆਂ ਦੇ ਕੋਈ ਚਾਹ ਪਾਣੀ ਦਾ, ਰਹਿਣ ਦਾ ਵੀ ਕਿਤੇ ਥੋੜ੍ਹਾ ਬਹੁਤਾ ਪ੍ਰਬੰਧ ਜਿਹੜਾ ਆਪਾਂ ਨੂੰ ਕਰਨਾ ਪੈਂਦਾ ਹੈ। ਉਸ ਦੇ ਵਾਸਤੇ ਸਾਥੀਓ ਜਿਹੜੀ ਆ ਆਪਾਂ ਨੂੰ ਫੰਡ ਦੀ ਬਹੁਤ ਜ਼ਰੂਰਤ ਹੈ। ਸਾਰੇ ਸਾਥੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਜਿਹੜੇ ਵੱਧ ਤੋਂ ਵੱਧ ਜਿਹੜਾ ਉਹ ਫੰਡ ਦਾ ਸਹਿਯੋਗ ਕਰਨ ਅਤੇ ਮੈਂ ਸਾਰੇ ਹੀ ਸਾਥੀਆਂ, ਭੈਣਾਂ, ਵੀਰਾਂ ਦੇ ਮਾਪਿਆਂ ਨੂੰ ਵੀ ਮੈਂ ਇਹ ਬੇਨਤੀ ਕਰਾਂਗਾ ਕਿ ਉਹ ਵੀ ਸਾਡੇ ਮੋਢੇ ਨਾਲ ਮੋਢਾ ਮਿਲਾ ਕੇ ਖੜਨ ਅਤੇ ਇੱਥੇ ਵੱਧ ਤੋਂ ਵੱਧ ਜਿਹੜੇ ਅ, ਪਹੁੰਚਣ। ਕੱਲ੍ਹ ਤੋਂ ਹੀ ਸਾਥੀਆਂ ਨੂੰ ਉਮੀਦ ਕਰਾਂਗਾ ਇੱਥੇ ਆਓ, ਆਪਣੀ ਗਿਣਤੀ ਨੂੰ ਵਧਾਓ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਸਕੂਲਾਂ ਦੇ ਵਿੱਚ ਪਹੁੰਚ ਸਕੀਏ। ਅ, ਬਾਕੀ ਦੀ ਗੱਲਬਾਤ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਜਿਹੜੇ ਨੇ ਸਾਥੀ ਮਨਦੀਪ ਜੀ ਕਰਦੇ ਨੇ।
ਟੀਟੀਟੀ ਉਨਾਹਠ ਸੌ ਬੇਰੁਜ਼ਗਾਰ ਅਧਿਆਪਕ ਸਾਥੀਓ, ਅ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਮੀਟਿੰਗ ਸੰਬੰਧੀ ਜੋ ਵੀ ਜਾਣਕਾਰੀ ਸੀਗੀ, ਅ, ਸਾਥੀ ਅਸ਼ੋਕ ਜੀ ਨੇ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ। ਅ, ਇੱਕ ਅਜੇ ਵੀ ਸਾਥੀ ਜਿਹੜੇ ਕਮੈਂਟ ਕਰਕੇ ਕੁਐਸਚਨ ਪੁੱਟ ਕਰ ਰਹੇ ਨੇ ਕਿ ਅ, ਜਿਹੜਾ ਪੂਰੀਆਂ ਪੋਸਟਾਂ ਦੀ ਜਿਹੜੀ ਪਰਮਿਸ਼ਨ ਦੀ ਗੱਲ ਜਿਹੜੀ ਉੱਥੇ ਮੀਟਿੰਗ ਦੇ ਵਿੱਚ ਹੋਈ ਹੈ, ਤਾਂ ਸਾਥੀਓ, ਅਸੀਂ ਇੱਕ ਵਾਰ ਫਿਰ ਤੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਵਾਲੀ ਮੀਟਿੰਗ ਦੇ ਵਿੱਚ ਸਿੱਖਿਆ ਸਕੱਤਰ ਮੈਡਮ ਵੱਲੋਂ ਇਹ ਚੀਜ਼ ਤੋਂ ਅ, ਜਿਹੜੀ ਇਹ ਚੀਜ਼ ਸਾਨੂੰ ਕਹੀ ਹੈ ਕਿ ਜਿੰਨੀਆਂ ਪੋਸਟਾਂ ਤੁਹਾਡੀਆਂ ਉਨੱਤੀ ਸੌ ਚੁਰਾਨਵੇਂ ਬੈਕਲੌਗ ਦੇ ਨਾਲ ਨੇ, ਸਾਰੀਆਂ ਦੀ ਜਿਨ੍ਹਾਂ ਦੀ ਪ੍ਰਮੋਸ਼ਨ ਲੈਣ ਦੀ ਜ਼ਰੂਰਤ ਹੈ, ਸਾਰੀਆਂ ਦੀ ਫਾਈਲ ਦੀ ਜਿਹੜੀ ਨੋਟਿੰਗ ਕਰਕੇ ਅੱਜ ਅਸੀਂ ਜਿਹੜੀ ਹੈ ਉਹ ਅ, ਸੰਬੰਧਿਤ ਵਿਭਾਗਾਂ ਨੂੰ ਭੇਜ ਦਿੱਤੀ ਗਈ ਹੈ। ਤੇ ਕੁਝ ਅਗਲੇ ਵੀਕ ਦੇ ਵਿੱਚ ਜਿਹੜੀ ਉਸਦੇ ਅ, ਉਸ ਤੋਂ ਅ, ਜਿਹੜਾ ਬੰਦ ਹੋ ਗਿਆ, ਜਿਹੜਾ ਅ, ਅਗਲੇ ਜਿਹੜੇ ਵੀਕ ਦੇ ਵਿੱਚ ਜਿਹੜਾ ਉਸ ਦਾ ਜੋ ਵੀ ਪਰਮਿਸ਼ਨਾਂ ਦਾ ਉਹ ਲੈ ਕੇ ਤੇ ਜਿਹੜਾ ਇੱਥੇ ਤੁਹਾਨੂੰ ਜਿਹੜਾ ਅ, ਇਸ ਵਿਭਾਗ ਦੇ ਵਿੱਚ ਡੀਪੀ ਦਫ਼ਤਰ ਦੇ ਵਿੱਚ ਜਿਹੜੀ ਫਾਈਲ ਹੈ ਤੁਹਾਡੀ ਜਿਹੜੀ ਉਹ ਮੂਵ ਔਨ ਹੋ ਕੇ ਅ, ਜਿਹੜੀ ਮੂਵ ਔਨ ਹੋ ਕੇ ਵਾਪਸ ਆ ਜਾਏਗੀ। ਸੋ ਜਿੰਨੇ ਵੀ ਸਾਥੀਆਂ ਨੇ ਪਿਛਲੇ ਦਿਨਾਂ ਦੇ ਵਿੱਚ, ਚਾਹੇ ਉਹ ਭੈਣਾਂ ਹੋਣ ਚਾਹੇ ਉਹ ਭਰਾ ਹੋਣ, ਜਿਹੜੇ ਸਾਡੇ ਨਾਲ ਇਸ ਦਰਿਆ ਤੇ, ਇਸ ਸੜਕ ਤੇ, ਇਸ ਡੀਪੀ ਗੇਟ ਦੇ ਉੱਪਰ ਜਿਹੜੇ ਰਾਤਾਂ ਕੱਟਦੇ ਰਹੇ ਨੇ, ਉਹਨਾਂ ਦੇ ਜਜ਼ਬੇ ਨੂੰ ਅਸੀਂ ਇੱਕ ਵਾਰ ਫਿਰ ਤੋਂ ਸਲਾਮ ਕਰਦੇ ਹਾਂ। ਸੋ ਇਹ ਸਾਥੀਓ, ਜਿਹੜਾ ਤੁਹਾਡੇ ਤੀਹ ਚਾਲੀ ਸਾਥੀਆਂ ਦੇ ਸਦਕਾ ਅ, ਜਿਹੜੀਆਂ ਇਹ ਚੀਜ਼ਾਂ ਨੇ ਅੱਜ ਤੁਹਾਨੂੰ ਦੇਖਣ ਨੂੰ ਮਿਲੇਗੀ ਅ, ਮਿਲ ਰਹੀਆਂ ਨੇ। ਸੋ ਉਸ ਦੇ ਨਾਲ ਜਿੰਨੇ ਸਾਥੀ ਹਾਲੇ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਸੋ ਉਹਨਾਂ ਨੂੰ ਸਾਡੀ ਇੱਕ ਵਾਰ ਸਾਥੀਓ ਫਿਰ ਤੋਂ ਅਪੀਲ ਹੈ ਕਿ ਸਾਥੀਓ, ਤੁਸੀਂ ਸਾਡੇ ਨਾਲ ਆਓ, ਮੋਢੇ ਨਾਲ ਮੋਢਾ ਜੋੜ ਕੇ ਖੜੋ, ਤਾਂ ਜੋ ਆਪਾਂ ਸਾਰੇ ਬੇਰੁਜ਼ਗਾਰ ਸਾਥੀ ਜਲਦ ਤੋਂ ਜਲਦ ਜਿਹੜੇ ਸਕੂਲਾਂ ਦੇ ਵਿੱਚ ਆ ਸਕੀਏ। ਸੋ ਇੱਕ ਵਾਰ ਫਿਰ ਤੋਂ ਸਾਡੀ ਅ, ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਤੁਸੀਂ ਇਹਨਾਂ ਭੈਣਾਂ ਵਾਂਗੂ, ਇਹਨਾਂ ਵੀਰਾਂ ਦੇ ਵਾਂਗੂ ਇੱਥੇ ਆਓ, ਤਾਂ ਜੋ ਆਪਾਂ ਜਿਹੜਾ ਜਲਦ ਤੋਂ ਜਲਦ ਆਪਾਂ ਇਸ ਅ, ਸਰਕਾਰ ਤੋਂ ਆਪਣਾ ਜਿਹੜਾ ਰੁਜ਼ਗਾਰ ਹੈ ਉਹ ਪ੍ਰਾਪਤ ਕਰਕੇ ਸਕੂਲਾਂ ਦੇ ਵਿੱਚ ਜਾ ਸਕੀਏ। ਸੋ, ਅ, ਇਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਸਾਥੀ ਅਸ਼ੋਕ ਜੀ ਤੁਹਾਡੇ ਨਾਲ ਕਰਨਗੇ। ਚੱਲ ਵੀ ਚੱਲ।
ਆਪਾਂ ਕਿਸੇ ਦੇ ਨਾਲ ਬਹਿਸਬਾਜ਼ੀ ਨਹੀਂ ਕਰਨੀ। ਜਦੋਂ ਤੁਹਾਡਾ ਕੰਮ ਹੋਣ ਦੇ ਨੇੜੇ ਆ ਜਾਂਦਾ ਹੈ ਤਾਂ ਵਿਰੋਧੀਆਂ ਵੱਲੋਂ ਜਿਹੜੀ ਹੈ ਤੁਹਾਡਾ ਜਿਹੜਾ ਕ੍ਰਿਟਿਸਿਜ਼ਮ, ਤੁਹਾਡੀ ਆਲੋਚਨਾ ਜਿਹੜੀ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇਸ ਗੱਲ ਨੂੰ ਸਮਝੋ, ਕੋਈ ਗੱਲ ਨਹੀਂ, ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਮੈਨੂੰ ਉਸ ਨਾਲ ਕੋਈ ਪਰਵਾਹ ਨਹੀਂ। ਇਹ ਇਲਜ਼ਾਮ ਇਕੱਲੇ ਮੇਰੇ ਤੇ ਨਹੀਂ, ਸਾਡੀ ਇਸ ਯੂਨੀਅਨ ਤੇ ਚੱਕੇ ਜਾ ਰਹੇ ਨੇ। ਤਾਂ ਇਸ ਵਾਸਤੇ ਯੂਨੀਅਨ ਨੂੰ ਕੋਈ ਪਰਵਾਹ ਨਹੀਂ। ਕੇਡਰ ਦੇ ਨਾਲ ਬੇਨਤੀ ਹੈ, ਜਿਹੜੇ ਸਾਥੀ ਆ ਰਹੇ ਨੇ, ਸਾਥ ਦੇ ਰਹੇ ਨੇ, ਔਰ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਆਓ, ਸਾਥ ਦਿਓ। ਸਾਰੇ ਜਲਦੀ ਤੋਂ ਜਲਦੀ ਜੇ ਰਲ ਮਿਲ ਕੇ ਆਪਾਂ ਸਕੂਲਾਂ ਦੇ ਵਿੱਚ ਹੋਵਾਂਗੇ, ਕਿਉਂਕਿ ਇਹਨਾਂ ਦਾ ਕੰਮ ਹੈ ਆਪਾਂ ਨੂੰ ਤੋੜਨਾ ਔਰ ਆਪ ਸਾਡਾ ਕੰਮ ਹੈ ਤੁਹਾਨੂੰ ਆਪਦੇ ਨਾਲ ਜੋੜਨਾ। ਜਿਹੜੇ ਸਾਥੀ ਸਾਡੇ ਤੇ ਯਕੀਨ ਕਰ ਰਹੇ ਨੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਔਰ ਜੋ ਯੂਨੀਅਨ ਦੇ ਨਾਲ ਜੁੜੇ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਮੀਦ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਤੁਸੀਂ ਇੱਥੇ ਗਿਣਤੀ ਵਧਾਓਗੇ ਔਰ ਸੰਖਿਆ ਜਿਹੜੀ ਹੈ ਉਹ ਤੁਹਾਡੀ ਸਾਨੂੰ ਇੱਥੇ ਦੇਖਣ ਨੂੰ ਮਿਲੇਗੀ, ਤਾਂ ਜੋ ਆਪਾਂ ਵੀ ਜਲਦੀ ਤੋਂ ਜਲਦੀ ਜਿਹੜੇ ਸਕੂਲਾਂ ਵਿੱਚ ਜਾਵਾਂਗੇ। ਕੁਝ ਸਾਥੀ ਇਹ ਵੀ ਕਹਿ ਰਹੇ ਨੇ ਜਦੋਂ ਕੁਝ ਦੇਖਣ ਨੂੰ ਮਿਲੇਗਾ ਉਦੋਂ ਅਸੀਂ ਆਵਾਂਗੇ। ਤਾਂ ਸਾਥੀਓ, ਜਦੋਂ ਕੁਝ ਆਪਦਾ ਨਾਮ ਦੇਖਣ ਨੂੰ ਮਿਲ ਜਾਂਦਾ, ਉਦੋਂ ਤਾਂ ਸਾਰੇ ਹੀ ਆ ਜਾਂਦੇ ਨੇ, ਪਰ ਸਵਾਦ ਤੇ ਸੰਘਰਸ਼ ਉਹਨਾਂ ਬੰਦਿਆਂ ਦੇ ਗਿਣਿਆ ਜਾਂਦਾ ਹੈ ਜਿਹੜੇ ਬੰਦੇ ਆਪਦਾ ਨਾਮ ਲਿਆਉਣ ਵਾਸਤੇ ਸੰਘਰਸ਼ ਕਰਦੇ ਨੇ। ਆਪਦਾ ਨਾਮ ਵੇਖ ਕੇ ਤਾਂ ਸੰਘਰਸ਼ ਸਾਰੇ ਹੀ ਕਰਦੇ ਨੇ, ਪਰ ਬਿਨਾਂ ਨਾਮ ਵੇਖੇ ਤੋਂ ਸੰਘਰਸ਼ ਯੋਧੇ ਉਹ ਹੀ ਕਰਦੇ ਨੇ ਜਿਨ੍ਹਾਂ ਨੇ ਸਰਕਾਰ ਦੇ ਨਾਲ ਮੱਥਾ ਲਾਇਆ ਔਰ ਜਿੱਤ ਵੱਲ ਵੱਧਦੇ ਜਾਂਦੇ ਨੇ। ਇਸ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਪ੍ਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪ ਦੀ ਮਦਦ ਆਪ ਕਰਦੇ ਨੇ। ਅੰਤ ਦੇ ਵਿੱਚ ਇਹ ਗੱਲ ਕਵਾਂਗੇ, ਜਿੱਤ ਸਾਡੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਅਗਲੀ ਜਾਣਕਾਰੀ ਸਾਥੀ ਸੁਰਿੰਦਰ ਜੀ ਤੁਹਾਡੇ ਨਾਲ ਦੋ ਦੋ ਮਿੰਟ ਦੀ ਜਾਂ ਸਾਂਝੀ ਕਰਨਗੇ।
ਦੇਖੋ ਸਾਥੀਓ, ਕਮੈਂਟ ਦੇ ਵਿੱਚ ਦੇਖਿਆ ਬਈ ਸਾਥੀ ਕੁਝ ਸਾਥੀਆਂ ਦੇ ਦੋਸ਼ ਲਾਏ ਜਾਂਦੇ ਨੇ। ਦੇਖੋ, ਦੁਨੀਆ ਨੇ ਦੋਸ਼ ਵਾਸਤੇ ਤਾਂ ਕਿਸੇ ਨੂੰ ਵੀ ਨਹੀਂ ਛੱਡਿਆ ਨਾ, ਚਾਹੇ ਗੁਰੂ ਮਹਾਰਾਜ ਰਹੇ ਨੇ, ਪੀਰ ਪੈਗੰਬਰ ਰਹੇ ਨੇ, ਦੋਸ਼ ਸਾਰਿਆਂ ਤੇ ਲੱਗਦੇ ਹੋਏ ਨੇ। ਔਰ ਜਿਹੜੇ ਸਾਥੀ ਦੋਸ਼ ਲਾਉਂਦੇ ਨੇ ਤੇ ਮੈਂ ਉਹਨਾਂ ਅੱਗੇ ਬੇਨਤੀ ਕਰੂੰਗਾ ਵੀ ਜੇਕਰ ਤੁਸੀਂ ਇਹ ਸੋਚ ਰੱਖਿਆ ਵੀ ਦੋਸ਼ ਜੇਕਰ ਯੂਨੀਅਨ ਤੇ ਲਾਵਾਂਗੇ ਤਾਂ ਯੂਨੀਅਨ ਜਿਹੜੀ ਆ ਆਪਣੇ ਮੁੱਦੇ ਤੋਂ ਭਟਕੇਗੀ। ਯੂਨੀਅਨ ਸਾਰੀ ਭਰਤੀ ਵਾਸਤੇ ਖੜੀ ਸੀ, ਖੜੀ ਹੈ, ਖੜੀ ਰਹੇਗੀ। ਇਹ ਗੱਲ ਤੁਸੀਂ ਧਿਆਨ ਵਿੱਚ ਬਿਠਾ ਲਓ। ਇਸ ਲਈ ਸਾਥੀਓ, ਸਾਰਿਆਂ ਨੂੰ ਬੇਨਤੀ ਆ, ਆਪਾਂ ਪੜ੍ਹੇ ਲਿਖੇ ਆ, ਆਪਾਂ ਕਿਸੇ ਦੇ ਵੀ ਪਿੱਛੇ ਨਹੀਂ ਲੱਗਣਾ, ਨਾ ਕਿਸੇ ਨਾਲ ਆਪਾਂ ਗਰੁੱਪ ਦੇ ਵਿੱਚ ਉਲਝਣਾ ਹੈ। ਜਿਹਨੇ ਜੋ ਕਰਨਾ ਹੈ ਉਹਦਾ ਕੰਮ ਹੈ, ਉਹਨੇ ਕਰਨਾ ਹੀ ਕਰਨਾ ਹੈ, ਕਿਉਂਕਿ ਚੰਗਿਆਂ ਨੇ ਚੰਗੇ ਕਰਨੇ ਨੇ, ਮਾੜਿਆਂ ਨੇ ਮਾੜੇ ਕਰਨੇ ਨੇ। ਤੁਸੀਂ ਸਿਰਫ ਆਪਣੇ ਕੰਮ ਤੇ ਫੋਕਸ ਰੱਖੋ। ਜਿੱਤ ਆਪਣੀ ਨੇੜੇ ਹੀ ਹੈ ਸਾਥੀਓ। ਬੇਪਰਵਾਹ ਰਹਿ ਕੇ ਇੱਥੇ ਆਪਣੀ ਗਿਣਤੀ ਨੂੰ ਵਧਾਓ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਸਕੂਲਾਂ ਦੇ ਵਿੱਚ ਪਹੁੰਚ ਸਕੀਏ। ਆਪਣਾ ਮੋਟਿਵ ਸਕੂਲਾਂ ਦੇ ਵਿੱਚ ਪਹੁੰਚਣਾ ਹੈ, ਨਾ ਕਿ ਗਰੁੱਪਾਂ ਦੇ ਵਿੱਚ ਕਿਸੇ ਦੇ ਨਾਲ ਵੀ ਉਲਝਣਾ। ਇਸ ਲਈ ਕਿਸੇ ਲਈ ਕਿਸੇ ਨਾਲ ਵੀ ਨਾ ਉਲਝੋ ਸਾਥੀਓ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਹੁਣ ਇਜਾਜ਼ਤ ਚਾਹਾਂਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।